ਪਹਿਲੀ ਗੱਲ ਤੇ ਹੈ ਵੀ ਇਹ ਕਿਤਾਬਾਂ ਹੀ ਬੜੇ ਗੁਪਤ ਤਰੀਕੇ ਨਾਲ ਛਪਾਈਆਂ ਗਈਆਂ ਔਰ ਇਹ ਕਿਤਾਬਾਂ ਜਿਹੜੀਆਂ ਸੀ ਇੱਕ ਸਾਜ਼ਿਸ਼ ਦੇ ਤਹਿਤ ਛਪੀਆਂ ਔਰ ਇਹ ਕਿਤਾਬਾਂ ਇੱਥੋਂ ਛਪ ਕੇ ਤੇ ਸਾਰੀਆਂ ਸਾਰੀਆਂ ਨਾਗਪੁਰ ਗਈਆਂ ਨੇ, ਆਰਐਸਐਸ ਦੇ ਹੈੱਡਕੁਆਟਰ 'ਚ ਉੱਥੇ ਗਈਆਂ ਨੇ। ਹੁਣ ਇਹ ਕਿਤਾਬ ਦਾ ਨਾਂ ਸਿੱਖ ਇਤਿਹਾਸ ਹੈ। ਜੋ ਇਹਦੇ 'ਚ ਲਿਖਿਆ ਏਡੀ ਮਾੜੀ ਸ਼ਬਦਾਵਲੀ ਹੈ ਕਿ ਜਿਹੜੀ ਅਸੀਂ ਕਿਸੇ ਮਾੜੇ ਤੋਂ ਮਾੜੇ ਬੰਦੇ ਵਾਸਤੇ ਉਹ ਵਰਤ ਨਹੀਂ ਸਕਦੇ, ਜੋ ਗੁਰੂ ਸਾਹਿਬਾਂ ਦੇ ਖਿਲਾਫ ਇਸ ਕਿਤਾਬ ਦੇ ਵਿੱਚ ਲਿਖਿਆ ਹੋਇਆ। ਮੈਂ ਜੋ ਆਪਣੇ ਸੋਰਸਾਂ ਤੋਂ ਸਾਰਾ ਪਤਾ ਕੀਤਾ, ਉਹਦੇ ਵਿੱਚ ਇਹ ਪਤਾ ਲੱਗਿਆ ਕਿ ਆਰਐਸਐਸ ਦੀ ਇੱਕ ਮੀਟਿੰਗ ਹੋਈ ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਵਿਚਾਰ ਕੀਤੀ ਕਿ ਜਿਹੜੇ ਸਿੱਖ ਨੇ ਇਹ ਆਪਣੇ ਆਪ ਨੂੰ ਵੱਖਰੀ ਕੌਮ ਕਹਾਉਣ ਤੋਂ ਪਿੱਛੇ ਨਹੀਂ ਹਟਦੇ ਤੇ ਕਿਸ ਤਰ੍ਹਾਂ ਹਟਾਇਆ ਜਾਵੇ। ਉੱਥੇ ਵਿਚਾਰ ਹੋਈ ਕਿ ਇਹ ਗ੍ਰੰਥ ਨਾਲੋਂ ਇਸ ਤਰ੍ਹਾਂ ਨਹੀਂ ਟੁੱਟਣਗੇ, ਸਭ ਤੋਂ ਪਹਿਲਾਂ ਇਸ ਗ੍ਰੰਥ ਦੀ ਜਿਨ੍ਹਾਂ ਨੇ ਰਚਨਾ ਕੀਤੀ ਹੈ ਉਹਦੇ ਨਾਲੋਂ ਤੋੜੋ, ਫਿਰ ਇਹ ਗ੍ਰੰਥ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਟੁੱਟਣਗੇ। ਸੋ ਇਹ ਖਰੜਾ ਪ੍ਰਕਾਸ਼ ਸਿੰਘ ਬਾਦਲ ਕੋਲ ਆਇਆ, ਉਹਨੇ ਆਪਣੇ ਚਹੇਤੇ ਨੂੰ ਦਿੱਤਾ। ਉੱਥੇ ਫਿਰ ਮਤਾ ਪਿਆ, ਖਾਲਸੇ ਦਾ 300 ਸਾਲਾ ਸਾਜਨਾ ਦਿਵਸ ਆ ਰਿਹਾ ਸੀ 1999 ਚ, ਉਹਨੂੰ ਸਮਰਪਿਤ 300 ਵੱਖ-ਵੱਖ ਰਾਈਟਰਾਂ ਦੀਆਂ ਕਿਤਾਬਾਂ ਛਪਾਉਣ ਦਾ ਮਤਾ ਪਾਇਆ ਗਿਆ ਵੀ 300 ਰਾਈਟਰਾਂ ਦੀਆਂ ਕਿਤਾਬਾਂ ਛਪਾਈਆਂ ਜਾਣਗੀਆਂ।
ਇਹਦੇ ਚ ਲੇਖਕ ਦਾ ਵੀ ਨਹੀਂ ਜ਼ਿਕਰ ਕੀਤਾ ਗਿਆ ਹੈਗਾ ਵੀ ਲੇਖਕ ਲਿਖੀ ਕਿਹਨੇ ਹੈਗੀ ਇਹ ਪੂਰਾ, ਕਿਉਂਕਿ ਆਮ ਤੌਰ ਤੇ ਜਦੋਂ ਵੀ ਕੋਈ ਆਮ ਕਿਤਾਬਾਂ ਵੀ ਜਦੋਂ ਛਪਦੀਆਂ ਨੇ, ਉਹਨਾਂ ਦੀ ਪ੍ਰੂਫ ਰੀਡਿੰਗ ਹੁੰਦੀ ਆ ਬਕਾਇਦਾ ਤੌਰ ਦੇ ਉੱਤੇ, ਲਾਸਟ ਪੁਆਇੰਟ ਤੇ ਜਾ ਕੇ ਫਿਰ ਕਲੀਅਰ ਹੁੰਦਾ ਵੀ ਹਾਂ ਇਹ ਕਿਵੇਂ ਅੱਗੇ ਛਪਣੀ ਹੈ ਜਾਂ ਨਹੀਂ ਹੈ।
ਆ ਤੁਸੀਂ ਵੇਖੋ ਸਿੱਖ ਇਤਿਹਾਸ ਤੇ ਆਹ ਲੋਗੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਆਹ ਪ੍ਰਕਾਸ਼ਕ ਆ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਗਈ, ਅੱਗੇ ਆ ਗਈ ਦਾਨ ਪ੍ਰੈਸ। ਕਿਤੇ ਵੀ ਕਿਸੇ ਲੇਖਕ ਦਾ, ਅਨੁਵਾਦਕ ਦਾ ਕਿਤੇ ਨਾਂ ਨਹੀਂ ਹੈਗਾ।
ਇਹ ਚੀਜ਼ ਫੈਕਚੁਅਲੀ ਕਲੀਅਰ ਹੁੰਦੀ ਹੈ ਵੀ ਹਾਂ ਇਹ ਉੱਥੇ ਚਰਚਾ ਹੋਈ ਹੈ, ਜਾਂ ਇੱਕ ਇਹ ਉਹ ਦੋਸ਼ ਹੈ ਜਿਹੜਾ ਆਮ ਤੌਰ ਤੇ ਆਰਐਸਐਸ ਦੇ ਮੱਥੇ ਅਸੀਂ ਲਾਉਣੇ ਹੈਗੇ ਜਦੋਂ ਵੀ ਕੋਈ ਗੱਲ ਹੁੰਦੀ ਹੈ?
ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਅੱਜ ਤੱਕ ਸ਼੍ਰੋਮਣੀ ਕਮੇਟੀ 'ਚ ਕੌਣ ਕਾਲੇ ਮੂੰਹ ਦੀ ਭੇਡ ਬੈਠੀ ਆ ਜਿਹਨੇ ਮਤਾ ਪਵਾ ਕੇ ਕਿਤਾਬ ਲਿਆਂਦੀ ਆ, ਉਹ ਸਾਹਮਣੇ ਨਹੀਂ ਲਿਆਂਦਾ। ਲੇਕਿਨ ਲਿਆਉਣ ਕਿਵੇਂ? ਕਿਉਂਕਿ ਉਹਨਾਂ ਦੇ ਆਕੇ ਨੇ ਇਹ ਕਿਤਾਬ ਛਪਵਾਈ ਸੀ।
ਅੱਜ ਵੀ ਕੋਈ ਨਾ ਕੋਈ ਬੰਦਾ ਜੇ ਕਹੀਏ ਉਸ ਤੱਥਾਂ ਨੂੰ ਸਹੀ ਕਰਨ ਕਰਕੇ ਇਹ ਕਿਤਾਬ ਦਾ ਹਵਾਲਾ ਦੇ ਸਕਦਾ।
ਇਹ ਆਉਣ ਵਾਲੇ 100 150 ਸਾਲ ਨੂੰ ਇਹ ਕਿਤਾਬ ਦਾ ਹਵਾਲਾ ਦੇਣਗੇ, 50 ਸਾਲਾਂ ਨੂੰ ਦੇ ਦੇਣ ਵੀ ਆਹ ਕਿਤਾਬਾਂ ਨੇ ਉਹਨਾਂ ਦੇ ਕੋਲੇ ਪਈਆਂ ਨੇ, ਜਿਨ੍ਹਾਂ ਨੇ ਛਪਵਾਈਆਂ ਉਹਨਾਂ ਦੇ ਕੋਲ ਨੇ ਪਈਆਂ। ਇਹਨਾਂ ਨੇ 300 ਕਿਤਾਬਾਂ ਮਤਾ ਪਾ ਕੇ ਛਪਾਈਆਂ ਨੇ, 296 ਕਿਤਾਬਾਂ ਅਜੇ ਤੱਕ 94 ਕਿਤਾਬਾਂ ਬਾਹਰ ਨੇ ਤੇ ਉਹ ਕਿਤਾਬਾਂ ਦਾ ਹਵਾਲਾ ਦੇ ਕੇ ਕਹਿਣਗੇ ਵੀ ਆਹ ਕਿਤਾਬਾਂ ਸ਼੍ਰੋਮਣੀ ਕਮੇਟੀ ਨੇ ਛਪਾਈਆਂ ਸੀ ਤੇ ਸਾਡੇ ਬੱਚਿਆਂ ਕੋਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਵਾਬ ਹੋਊਗਾ?
ਸਤਿ ਸ਼੍ਰੀ ਅਕਾਲ ਜੀ। ਜਦੋਂ ਵੀ ਇਤਿਹਾਸ ਅਸੀਂ ਪੜ੍ਹਦੇ ਹਾਂ ਤਾਂ ਜ਼ਿਆਦਾਤਰ ਕੋਸ਼ਿਸ਼ਾਂ ਹਰ ਕਿਸੇ ਦੀ ਇਹ ਰਹਿੰਦੀ ਹੈ ਵੀ ਜਿਹਨੇ ਆਥੈਂਟਿਕ ਆਖਰ ਕਿਸੇ ਨੇ ਲਿਖੀ ਹੈ ਕਿਤਾਬ ਤਾਂ ਉਹਦੇ ਬਾਰੇ, ਉਹਦੇ ਚੋਂ ਇਤਿਹਾਸ ਬਾਰੇ ਪੜ੍ਹਿਆ ਜਾਵੇ। ਤੇ ਐਸਜੀਪੀਸੀ ਨੂੰ ਲੈ ਕੇ ਵੀ ਸਾਫ਼ ਤੌਰ ਤੇ ਜਦੋਂ ਲੋਕ ਸਿੱਖ ਇਤਿਹਾਸ ਨੂੰ ਪੜ੍ਹਦੇ ਨੇ ਤਾਂ ਐਸਜੀਪੀਸੀ ਦੀ ਕਿਤਾਬਾਂ ਨੂੰ ਹੀ ਜ਼ਿਆਦਾਤਰ ਤਵੱਜੋ ਹੈ ਜਿਹੜੀ ਉਹ ਦਿੱਤੀ ਜਾਂਦੀ ਆ। ਪਰ ਗੱਲ ਇਹ ਹੈ ਵੀ ਜਿਹੜੀ ਐਸਜੀਪੀਸੀ ਕਿਤਾਬ ਅਜਿਹੀ ਛਾਪਦੀ ਹੈ ਜਿਹਦੇ ਵਿੱਚ ਅਜਿਹੇ ਸ਼ਬਦ, ਹਾਲਾਂਕਿ ਉਹਨਾਂ ਨੂੰ ਬੋਲਣ ਵੇਲੇ ਵੀ ਬੜਾ ਔਡ ਲੱਗਦਾ ਤੇ ਬੋਲ ਸਕਦੇ ਵੀ ਨਹੀਂਗੇ, ਤਾਂ ਅਜਿਹੇ ਸ਼ਬਦਾਂ ਦਾ ਜਦੋਂ ਉਸ ਕਿਤਾਬ ਦੇ ਵਿੱਚ ਛਪਾਈ ਹੁੰਦੀ ਆ ਫਿਰ ਸ਼ੁਰੂਆਤ ਹੁੰਦੀ ਹੈ ਕਿ ਆਖਰ ਉਹਨੂੰ ਕਿਸੇ ਤਰ੍ਹਾਂ ਦੇ ਨਾਲ ਜਿਹੜਾ ਹੈ ਜਦੋਂ ਬਾਜ਼ਾਰ ਦੇ ਵਿੱਚ ਆਉਂਦੀ ਹੈ ਜਾਂ ਲੋਕਾਂ ਤੱਕ ਪਹੁੰਚਦੀ ਹੈ, ਜਿਹਨੇ ਛਾਪੀ ਉਹ ਲੋਕ ਕੌਣ ਨੇ ਤੇ ਉਹਨਾਂ ਨੂੰ ਸਜ਼ਾ ਕਿਵੇਂ ਮਿਲੂਗੀ? ਬਲਦੇਵ ਸਿਰਸਾ ਸਾਡੇ ਨਾਲ ਨੇ। ਸਿਰਸਾ ਸਾਹਿਬ, ਦੇਖਿਆ ਜਾਵੇ ਕਿਤਾਬ ਨੂੰ ਲੈ ਕੇ ਜਿਵੇਂ ਤੁਸੀਂ ਡਿਟੇਲ ਦੱਸੀ ਹੈ, ਇਹ ਜਦੋਂ ਕਿਤਾਬ ਹੋਂਦ ਦੇ ਵਿੱਚ ਆਈ, ਯਾਨੀ ਕਿ ਜਦੋਂ ਬਾਹਰ ਲੋਕਾਂ ਨੇ ਪੜ੍ਹਨੀ ਸ਼ੁਰੂ ਕਰੀ, ਉਦੋਂ ਬਾਅਦ ਦੇ ਵਿੱਚ ਐਸਜੀਪੀਸੀ ਜਿਵੇਂ ਤੁਸੀਂ ਦੱਸਿਆ ਵੀ ਉਹਨਾਂ ਨੇ ਵਾਪਸ ਵੀ ਲੈ ਲਈਆਂ ਇਹ, ਪਰ ਲੋਕਾਂ ਨੂੰ ਅੱਜ ਤੱਕ ਪਤਾ ਇਹ ਹੈਗਾ ਵੀ ਐਸਜੀਪੀਸੀ ਇਹ ਵਾਪਸ ਲੈ ਚੁੱਕੀ ਹੈ ਤੇ ਇਹਨੂੰ ਨਾ ਪੜ੍ਹਨਾ?
ਕੋਈ ਪਤਾ ਨਹੀਂ। ਪਹਿਲੀ ਗੱਲ ਤੇ ਹੈ ਵੀ ਇਹ ਕਿਤਾਬਾਂ ਹੀ ਬੜੇ ਗੁਪਤ ਤਰੀਕੇ ਨਾਲ ਛਪਾਈਆਂ ਗਈਆਂ ਔਰ ਇਹ ਕਿਤਾਬਾਂ ਜਿਹੜੀਆਂ ਸੀ ਇੱਕ ਸਾਜ਼ਿਸ਼ ਦੇ ਤਹਿਤ ਛਪੀਆਂ ਔਰ ਇਹ ਕਿਤਾਬਾਂ ਇੱਥੋਂ ਛਪ ਕੇ ਤੇ ਸਾਰੀਆਂ ਸਾਰੀਆਂ ਨਾਗਪੁਰ ਗਈਆਂ ਨੇ, ਆਰਐਸਐਸ ਦੇ ਹੈੱਡਕੁਆਟਰ 'ਚ ਉੱਥੇ ਗਈਆਂ ਨੇ। ਤੇ ਇਹਨਾਂ ਕੋਲ ਸਿਰਫ ਜਿਹੜੀਆਂ ਨੇ ਉੱਥੋਂ ਆਹ ਜਿਹੜੀ ਕਿਤਾਬ ਹੈ ਇਹ ਵੀ ਮੇਰੇ ਕੋਲ ਉੱਥੋਂ ਹੀ ਆਉਂਦੀ ਹੈ। ਇਹ ਕਿਤਾਬ ਮੇਰੇ ਕੋਲ ਆਉਣ ਦਾ ਕਿਸ ਤਰ੍ਹਾਂ, ਮੇਰੇ ਕੋਲ ਕਿਵੇਂ ਆਈ, ਸ਼੍ਰੋਮਣੀ ਕਮੇਟੀ ਨੇ ਕਿਉਂ ਪਬਲਿਸ਼ ਕਰਾਈਆਂ, ਜਿਸ ਤਰ੍ਹਾਂ ਮੈਂ ਤੁਹਾਨੂੰ ਪ੍ਰੈਸ ਮੀਟਿੰਗ ਵਿੱਚ ਵੀ ਦੱਸਿਆ, ਬੇਨਤੀ ਹੈ ਕਿ ਇਹ ਕਿਤਾਬ 1999 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਦੋਂ ਬੀਬੀ ਜਗੀਰ ਕੌਰ ਪ੍ਰਧਾਨ ਹੈ, ਇਹ ਉਸ ਟਾਈਮ ਤੇ ਜਿਹੜੀ ਕਿਤਾਬ ਪਬਲਿਸ਼ ਹੁੰਦੀ ਹੈ। ਔਰ ਇਹਦਾ ਖਰੜਾ ਕਿਸ ਤਰ੍ਹਾਂ ਤਿਆਰ ਹੁੰਦਾ, ਕਦੋਂ ਤਿਆਰ ਹੋਇਆ ਤੇ ਸ਼੍ਰੋਮਣੀ ਕਮੇਟੀ ਕੋਲ ਕਿਵੇਂ ਆਇਆ। ਹੁਣ ਇਹ ਕਿਤਾਬ ਦਾ ਨਾਂ ਸਿੱਖ ਇਤਿਹਾਸ ਹੈ। ਜੋ ਇਹਦੇ 'ਚ ਲਿਖਿਆ ਏਡੀ ਮਾੜੀ ਸ਼ਬਦਾਵਲੀ ਹੈ ਕਿ ਜਿਹੜੀ ਅਸੀਂ ਕਿਸੇ ਮਾੜੇ ਤੋਂ ਮਾੜੇ ਬੰਦੇ ਵਾਸਤੇ ਉਹ ਵਰਤ ਨਹੀਂ ਸਕਦੇ, ਜੋ ਗੁਰੂ ਸਾਹਿਬਾਂ ਦੇ ਖਿਲਾਫ ਇਸ ਕਿਤਾਬ ਦੇ ਵਿੱਚ ਲਿਖਿਆ ਹੋਇਆ। ਹੁਣ ਇਹ ਕਿਤਾਬ ਲਿਖਣ ਦੀ ਲੋੜ ਕਿਉਂ ਪਈ ਤੇ ਕਿਹਨੇ ਲਿਖਵਾਈ? ਮੈਂ ਜੋ ਆਪਣੇ ਸੋਰਸਾਂ ਤੋਂ ਸਾਰਾ ਪਤਾ ਕੀਤਾ, ਉਹਦੇ ਵਿੱਚ ਇਹ ਪਤਾ ਲੱਗਿਆ ਕਿ ਆਰਐਸਐਸ ਦੀ ਇੱਕ ਮੀਟਿੰਗ ਹੋਈ ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਵਿਚਾਰ ਕੀਤੀ ਕਿ ਜਿਹੜੇ ਸਿੱਖ ਨੇ ਇਹ ਆਪਣੇ ਆਪ ਨੂੰ ਵੱਖਰੀ ਕੌਮ ਕਹਾਉਣ ਤੋਂ ਪਿੱਛੇ ਨਹੀਂ ਹਟਦੇ ਤੇ ਕਿਸ ਤਰ੍ਹਾਂ ਹਟਾਇਆ ਜਾਵੇ। ਉਹਨਾਂ ਨੇ ਫਿਰ ਜਿਹੜਾ ਸੀ ਕਿਹਾ ਕਿ ਇਹ ਜਿਹੜਾ ਲੋਕ ਨੇ ਜਿੰਨਾ ਚਿਰ ਆਪਣੇ ਧਰਮ ਗ੍ਰੰਥ ਨੂੰ ਮੰਨਦੇ ਨੇ, ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ, ਓਨਾ ਚਿਰ ਨਹੀਂ ਹਟਣਗੇ ਜਿੰਨਾ ਚਿਰ ਇਸ ਗ੍ਰੰਥ ਨਾਲ ਨਹੀਂ ਹਟਾਇਆ। ਫਿਰ ਉੱਥੇ ਵਿਚਾਰ ਹੋਈ ਵੀ ਇਹ ਗ੍ਰੰਥ ਨਾਲੋਂ ਇਸ ਤਰ੍ਹਾਂ ਨਹੀਂ ਟੁੱਟਣਗੇ, ਸਭ ਤੋਂ ਪਹਿਲਾਂ ਇਸ ਗ੍ਰੰਥ ਦੀ ਜਿਨ੍ਹਾਂ ਨੇ ਰਚਨਾ ਕੀਤੀ ਹੈ ਉਹਦੇ ਨਾਲੋਂ ਤੋੜੋ, ਫਿਰ ਇਹ ਗ੍ਰੰਥ ਨਾਲ ਗੁਰੂ ਗ੍ਰੰਥ ਸਾਹਿਬ ਨਾਲ ਟੁੱਟਣਗੇ। ਫਿਰ ਉਹਨਾਂ ਨੇ ਇਹ ਖਰੜਾ ਤਿਆਰ ਕੀਤਾ। ਖਰੜਾ ਤਿਆਰ ਕਰਨ ਤੋਂ ਬਾਅਦ ਫਿਰ ਉਹਨਾਂ ਦੀ ਮੀਟਿੰਗ ਹੋਈ। ਮੀਟਿੰਗ 'ਚ ਉਹਨਾਂ ਨੇ ਪਾਸ ਕੀਤਾ ਵੀ ਠੀਕ ਹੈ, ਖਰੜਾ ਤੇ ਠੀਕ ਹੈ, ਜੋ ਕੁਛ ਇਹਦੇ ਵਿੱਚ ਲਿਖਿਆ ਗੁਰੂ ਸਾਹਿਬਾਂ ਦੇ ਖਿਲਾਫ ਜੋ ਮਾੜੀ ਸ਼ਬਦਾਵਲੀ ਲਿਖੀ ਉਹ ਸਾਰਾ ਠੀਕ ਹੈ, ਪਰ ਜੇ ਇਹਨੂੰ ਕਿਤਾਬ ਦਾ ਰੂਪ ਅਸੀਂ ਦਿੱਤਾ ਤੇ ਇਹ ਤਾਂ ਸਾਨੂੰ ਲੋਕ ਨਹੀਂ ਛੱਡਣਗੇ। ਇਹ 1990-91 ਦੀ ਗੱਲ ਹੈ ਵੀ ਇਹਨਾਂ ਲੋਕਾਂ ਨੇ ਹੁਣ ਤੱਕ ਜਨਰਲ ਡਵਾਇਰ ਵਰਗੇ ਤੇ ਜਾਂ ਜਨਰਲ ਵੈਦਿਆ ਵਰਗੇ ਜਾਂ ਇਹਨਾਂ ਨੇ ਜਿਹੜਾ ਸੀ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵਰਗੇ ਉਹ ਨਹੀਂ ਛੱਡੇ ਤੇ ਇਹ ਸਾਨੂੰ ਕਿੱਥੋਂ ਛੱਡਣਗੇ। ਸੋ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਜਿਹੜਾ ਸੀ ਇਹ ਸਕੀਮ ਕੀਤੀ ਕਿ ਇਹ ਐਲ ਕੇ ਅਡਵਾਨੀ ਜਾਂ ਅਟਲ ਬਿਹਾਰੀ ਵਾਜਪਾਈ ਦੇ ਰਾਹੀਂ ਇਹ ਪ੍ਰਕਾਸ਼ ਸਿੰਘ ਬਾਦਲ ਨੂੰ ਭੇਜੋ ਖਰੜਾ ਤੇ ਉਹ ਸ਼੍ਰੋਮਣੀ ਕਮੇਟੀ ਤੋਂ ਪਬਲਿਸ਼ ਕਰਾ ਕੇ ਦੇਵੇ। ਸੋ ਇਹ ਖਰੜਾ ਪ੍ਰਕਾਸ਼ ਸਿੰਘ ਬਾਦਲ ਕੋਲ ਆਇਆ, ਉਹਨੇ ਆਪਣੇ ਚਹੇਤੇ ਨੂੰ ਦਿੱਤਾ। ਉੱਥੇ ਫਿਰ ਮਤਾ ਪਿਆ, ਖਾਲਸੇ ਦਾ 300 ਸਾਲਾ ਸਾਜਨਾ ਦਿਵਸ ਆ ਰਿਹਾ ਸੀ 1999 ਚ, ਉਹਨੂੰ ਸਮਰਪਿਤ 300 ਵੱਖ-ਵੱਖ ਰਾਈਟਰਾਂ ਦੀਆਂ ਕਿਤਾਬਾਂ ਛਪਾਉਣ ਦਾ ਮਤਾ ਪਾਇਆ ਗਿਆ ਵੀ 300 ਰਾਈਟਰਾਂ ਦੀਆਂ ਕਿਤਾਬਾਂ ਛਪਾਈਆਂ ਜਾਣਗੀਆਂ ਤੇ ਹਰ ਰਾਈਟਰ ਦੀਆਂ 300 ਕਾਪੀਆਂ ਹੋਣਗੀਆਂ ਕਿਤਾਬ ਦੀਆਂ। ਮਤਾ 300 ਦਾ, ਕਿਤਾਬਾਂ ਛਪੀਆਂ 8।
ਤੇ ਉਹਦੇ ਵਿੱਚ 7 ਹੋਰ ਨੇ ਤੇ 8ਵੀਂ ਇਹ ਆ। ਸੋ ਇਹ ਕਿਤਾਬਾਂ ਜਿਹੜੀਆਂ ਇੱਕ ਬੜੀ ਸਾਜ਼ਿਸ਼ ਦੇ ਤਹਿਤ ਜਿਹੜੀਆਂ ਸੀ, ਇਹ ਸ਼੍ਰੋਮਣੀ ਕਮੇਟੀ ਨੇ ਛਪਾ ਕੇ ਤੇ ਉਹਨਾਂ ਨੂੰ ਦੇ ਦਿੱਤੀਆਂ ਤੇ ਉੱਥੋਂ ਮੇਰੇ ਕੋਲ ਕਿਤਾਬ।
ਇਹ 'ਚ ਸਿਰਸਾ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਇਹ 'ਚ ਮੂਹਰੇ ਡਿਟੇਲ ਕੋਈ ਨਹੀਂ ਲਿਖੀ ਹੋਈ ਹੈਗੀ ਵੀ ਆਖਰ ਇਹਦੇ ਉੱਤੇ ਜਿਵੇਂ ਸੰਖਿਆ ਲਿਖਣੀ ਹੋਣੀ ਚਾਹੀਦੀ ਹੈ ਜਾਂ ਪਤਾ ਲੱਗੇ ਆਖਰਕਾਰ। ਇਹਦੇ 'ਚ ਲੇਖਕ ਦਾ ਵੀ ਨਹੀਂ ਜ਼ਿਕਰ ਕੀਤਾ ਗਿਆ ਹੈਗਾ ਵੀ ਲੇਖਕ ਲਿਖੀ ਕਿਹਨੇ ਹੈਗੀ ਇਹ ਪੂਰਾ, ਕਿਉਂਕਿ ਆਮ ਤੌਰ ਤੇ ਜਦੋਂ ਵੀ ਕੋਈ ਆਮ ਕਿਤਾਬਾਂ ਵੀ ਜਦੋਂ ਛਪਦੀਆਂ ਨੇ, ਉਹਨਾਂ ਦੀ ਪ੍ਰੂਫ ਰੀਡਿੰਗ ਹੁੰਦੀ ਆ ਬਕਾਇਦਾ ਤੌਰ ਦੇ ਉੱਤੇ, ਲਾਸਟ ਪੁਆਇੰਟ ਤੇ ਜਾ ਕੇ ਫਿਰ ਕਲੀਅਰ ਹੁੰਦਾ ਵੀ ਹਾਂ ਇਹ ਕਿਵੇਂ ਅੱਗੇ ਛਪਣੀ ਹੈ ਜਾਂ ਨਹੀਂ ਹੈ।
ਆ ਤੁਸੀਂ ਵੇਖੋ ਸਿੱਖ ਇਤਿਹਾਸ ਤੇ ਆਹ ਲੋਗੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਆਹ ਪ੍ਰਕਾਸ਼ਕ ਆ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਗਈ, ਅੱਗੇ ਆ ਗਈ ਦਾਨ ਪ੍ਰੈਸ। ਕਿਤੇ ਵੀ ਕਿਸੇ ਲੇਖਕ ਦਾ, ਅਨੁਵਾਦਕ ਦਾ ਕਿਤੇ ਨਾਂ ਨਹੀਂ ਹੈਗਾ, ਜੋ ਕਿ ਇਹ ਕਿਤਾਬ ਇੱਕ ਸਾਜ਼ਿਸ਼ ਦੇ ਤਹਿਤ ਹੀ ਜਿਹੜੀ ਆ ਇਹ ਪਬਲਿਸ਼ ਹੋਈ ਆ ਤੇ ਇਹ ਪਬਲਿਸ਼ ਕਰਾ ਕੇ ਤੇ ਉਹਨਾਂ ਨੇ ਦੇ ਦਿੱਤੀਆਂ ਤੇ ਦੇ ਕੇ ਤੇ ਉਹਨਾਂ ਨੇ ਆਪਣਾ ਜਿਹੜਾ ਸੀ ਉਹਨਾਂ ਨਾਲ ਯਾਰੀ ਪੁਗਾ ਲਈ ਤੇ ਇਹ ਕਿਤਾਬਾਂ ਜਿਹੜੀਆਂ ਸਾਜ਼ਿਸ਼।
ਹੁਣ ਇਹ ਜ਼ਿਕਰ ਵਾਰੀ ਵਾਰੀ ਜਿਹੜੇ ਵੀ ਲੋਕ ਸੁਣਨਗੇ ਇਸ ਚੀਜ਼ ਦਾ ਆਊਗਾ ਵੀ ਆਰਐਸਐਸ ਨਾਗਪੁਰ ਨੂੰ ਲੈ ਕੇ ਪਿੱਛੇ ਜੇ ਸ਼੍ਰੋਮਣੀ ਅਕਾਲੀ ਦਲ ਨੇ ਆਪ ਵੀ ਨਿਸ਼ਾਨਾ ਲਾਇਆ ਵੀ ਅਕਾਲੀ ਦਲ ਨੂੰ ਦੋ ਫੜ ਕਰਨਾ ਚਾਹੁੰਦੇ ਆ। ਹੁਣ ਤੁਸੀਂ ਵੀ ਨਾਗਪੁਰ ਆਰਐਸਐਸ ਦਾ ਜ਼ਿਕਰ ਕਰ ਰਹੇ ਹੋ, ਯਾਨੀ ਕਿ ਨਾਗਪੁਰ ਹੈੱਡਕੁਆਟਰ ਦਾ। ਇਹ ਚੀਜ਼ ਫੈਕਚੁਅਲੀ ਕਲੀਅਰ ਹੁੰਦੀ ਹੈ ਵੀ ਹਾਂ ਇਹ ਉੱਥੇ ਚਰਚਾ ਹੋਈ ਹੈ, ਜਾਂ ਇੱਕ ਇਹ ਉਹ ਦੋਸ਼ ਹੈ ਜਿਹੜਾ ਆਮ ਤੌਰ ਤੇ ਆਰਐਸਐਸ ਦੇ ਮੱਥੇ ਅਸੀਂ ਲਾਉਣੇ ਹੈਗੇ ਜਦੋਂ ਵੀ ਕੋਈ ਗੱਲ ਹੁੰਦੀ ਹੈ?
ਇਹ ਤਾਂ ਅੱਜ ਕਰ ਰਹੇ ਨੇ ਗੱਲਾਂ, ਉਹ ਪ੍ਰਦੀਪ ਕਲੇਰ ਵਰਗੇ, ਉਹ ਜਿਹੜੇ ਇਹੋ ਜਿਹੇ ਘਟੀਆ ਬੰਦੇ ਨੇ, ਉਹ ਤਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਦੋਖੀ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਨਾਟਕ ਕੀਤਾ, ਅੱਜ ਆ ਰਹੇ ਨੇ ਤੇ ਉਹਦੇ ਨੂੰ ਲੈ ਕੇ ਪ੍ਰੇਮ ਸਿੰਘ ਚੰਦੂਮਾਜਰਾ ਵਰਗੇ ਜਾਂ ਦੂਜੇ ਤੀਜੇ ਪ੍ਰੈਸ ਮੀਟਿੰਗਾਂ ਦੇ ਵਿੱਚ ਕਰ ਰਹੇ ਨੇ, ਅੱਗੋਂ ਉਹਦਾ ਜਵਾਬ ਦੇ ਰਹੇ ਨੇ, ਵਿਰਸੇ ਵਲਟੋਹੇ ਵਰਗੇ ਦੇ ਰਹੇ ਨੇ, ਇਹ ਕੌਣ ਹੈ ਜੀ, ਇਹ ਕੌਣ। ਪਰ ਮੈਂ ਤਾਂ 16 ਮਾਰਚ 2013 ਨੂੰ ਡੇ ਐਂਡ ਨਾਈਟ ਤੇ ਲਾਈਵ ਪ੍ਰੋਗਰਾਮ ਚੱਲਿਆ ਹੈ ਤੇ 2007 ਚ ਕੇਸ ਕੀਤਾ ਹੈ ਤੇ ਅੱਜ ਤੱਕ ਮੇਰੀ ਗੱਲ ਨੂੰ ਚੈਲੰਜ ਕਰ ਰਿਹਾ। ਮੈਂ ਤਾਂ ਉਦੋਂ ਤੱਕ ਕਿਸੇ ਦਾ ਕੋਈ ਮਤਲਬ ਹੀ ਨਹੀਂ ਸੀ ਹੈਗਾ ਤੇ ਮੈਂ ਤਾਂ ਉਦੋਂ ਤੋਂ ਲੈ ਕੇ ਇਹਨਾਂ ਨੂੰ ਗੱਲ ਕਰ ਰਿਹਾ। ਜੇ ਇਹਨਾਂ 'ਚ ਹਿੰਮਤ ਹੈ, ਜੇ ਸੱਚ ਹੈ ਤੇ ਇਹ ਮੇਰੀ ਗੱਲ ਨੂੰ ਕਰਨ, ਚੈਲੰਜ ਨੂੰ, ਮੇਰੇ ਚੈਲੰਜ ਨੂੰ ਕਬੂਲ ਕਰਨ। ਮੈਂ ਕਹਿੰਦਾ ਕਿ ਇਹ ਕਿਤਾਬ ਜਿਹੜੀ ਆ ਕਿਸ ਤਰ੍ਹਾਂ ਨਾਗਪੁਰ ਤੋਂ ਇਹ ਖਰੜਾ ਆਇਆ, ਪ੍ਰਕਾਸ਼ ਸਿੰਘ ਬਾਦਲ ਕੋਲ ਆਇਆ, ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਕਮੇਟੀ ਰਾਹੀਂ ਇਹ ਪਬਲਿਸ਼ ਕਰਾਇਆ। ਇਹ ਅੱਜ ਤੱਕ ਮੇਰੀ ਗੱਲ ਨੂੰ ਚੈਲੰਜ ਤੇ ਨਹੀਂ ਕਰ ਸਕੇ ਵੀ ਤੇਰੇ ਕੋਲ ਇਹ ਕੀ ਸਬੂਤ ਹੈ। ਜੋ ਇਹਦਾ ਮਤਲਬ ਹੈ ਕਿ ਜੋ ਕੁਝ ਮੈਂ ਕਿਹਾ ਉਹ ਸਾਰਾ ਠੀਕ ਹੈ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਹੈ। ਮੈਂ ਇਹਦੇ ਬਹੁਤ ਗਹਿਰਾਈ ਤੱਕ ਗਿਆ ਕਿ ਇਹ ਖਰੜਾ ਕਿੱਥੋਂ ਤਿਆਰ ਹੋਇਆ ਤੇ ਕਿਉਂ ਆਇਆ।
ਪਰ ਇਹਦੇ 'ਚ ਜੇ ਕਹੀਏ ਕਿ ਸਿਰਫ ਫੈਕਟ ਇਹੀ ਹੈ ਬਲਦੇਵ ਸਿਰਸਾ ਹੋਰਾਂ ਲਵੇ, ਜਾਂ ਜਦੋਂ ਜਿਵੇਂ ਤੁਸੀਂ ਚੈਲੰਜ ਕਰਿਆ ਵੀ ਉਦੋਂ ਦੱਸਣਗੇ ਵੀ ਆਖਰਕਾਰ ਆਰਐਸਐਸ ਦੀ ਕਿਵੇਂ ਭੂਮਿਕਾ ਹੈ, ਕਿ ਕਿਤਾਬ ਜਿਵੇਂ ਪਹੁੰਚੀ ਤੁਹਾਡੇ ਕੋਲ, ਜਿਵੇਂ ਤੁਸੀਂ ਦੱਸਿਆ, ਤਾਂ ਉਹ ਕਿਤਾਬ ਜਿਹੜੀ ਤੁਹਾਡੇ ਕੋਲ ਪਹੁੰਚਣ ਦਾ ਜਿਹੜਾ ਜ਼ਰੀਆ ਬਣਿਆ ਉਹ ਵੱਡਾ ਫੈਕਟ ਹੈ ਵੀ ਉਹ ਆਰਐਸਐਸ ਦੇ ਉੱਥੋਂ ਆਈ ਹੈ।
ਬਿਲਕੁਲ, ਦੇਖੋ ਮੇਰੀ ਗੱਲ ਸੁਣੋ, ਜਦੋਂ ਇਹ ਕਿਤਾਬ ਮੇਰੇ ਕੋਲ ਆਉਂਦੀ ਆ, ਮੇਰੇ ਕੋਲ ਕਿਤਾਬ ਆਉਣ ਦਾ ਜਰੀਆ ਕੀ ਬਣਿਆ? ਇਹ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਵਿੱਚ ਵੀ ਜਿਹੜੀ ਗੱਲਬਾਤ ਹੋਈ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰਾਂਗਾ ਤੇ ਉਹਦੇ 'ਚ ਹੀ ਸਾਰਾ ਕੁਝ ਆ ਜਾਏਗਾ।
ਪੁੱਛਿਆ ਹੋਣਾ ਉਹਨਾਂ ਨੇ ਵੀ ਤੁਹਾਨੂੰ।
ਬਿਲਕੁਲ, ਉੱਥੇ ਵਕੀਲ ਸੀ, ਤਿੰਨ ਵਕੀਲ ਨੇ ਸ਼੍ਰੋਮਣੀ ਕਮੇਟੀ ਵੱਲੋਂ, ਜਿਹੜੇ ਉਹ ਮੇਰੇ ਤੇ ਸਵਾਲ ਕਰ ਰਹੇ ਨੇ, ਵੱਖਰੇ ਵੱਖਰੇ ਸਵਾਲ ਕਰ ਰਹੇ ਨੇ। ਉਹ ਕਹਿੰਦੇ ਵੀ ਇਹ ਕਿਤਾਬ ਤਾਂ ਅਸੀਂ ਵਾਪਸ ਲੈ ਲਈ ਆ। ਮੈਂ ਤੁਸੀਂ ਵਾਪਸ ਲੈ ਲਈ, ਛਪਾਈਆਂ ਕਿੰਨੀਆਂ ਵਾਪਸ ਲਈਆਂ ਤੇ ਕਿੱਥੇ ਪਈਆਂ ਨੇ? ਕੋਈ ਜਵਾਬ ਨਹੀਂ। ਫਿਰ ਕਹਿੰਦੇ ਸਾਨੂੰ ਕੀ ਫਾਇਦਾ?
3 ਘੰਟੇ ਬਹਿਸ ਦੇ ਵਿੱਚ ਮਤਲਬ ਕਿ ਜਿਹੜਾ ਸੀ ਉਹ ਗੱਲਬਾਤ ਚੱਲਦੀ ਰਹੀ। ਕਹਿੰਦੇ ਸਾਨੂੰ ਕੀ ਫਾਇਦਾ? ਮੈਂ ਕਿਹਾ ਜੀ ਸਵਾਲ ਤਾਂ ਮੇਰਾ ਬਣਦਾ ਸੀ ਵੀ ਤੁਸੀਂ ਇਹ ਕਿਤਾਬ ਕਿਉਂ ਛਪਾਈ, ਜੇ ਤੁਹਾਨੂੰ ਨਹੀਂ ਪਤਾ ਤਾਂ ਫਿਰ ਮੈਂ ਦੱਸਣਾ ਚਾਹੁੰਦਾ। ਮੈਂ ਉਹਨਾਂ ਨੂੰ ਕਿਹਾ ਵੀ ਇਹ ਕਿਤਾਬ ਇਸ ਇਸ ਤਰ੍ਹਾਂ ਆਰਐਸਐਸ ਦੀ ਇੱਕ ਮੀਟਿੰਗ ਹੁੰਦੀ ਹੈ ਤੇ ਉਹ ਮੀਟਿੰਗ ਤੋਂ ਬਾਅਦ ਇਹ ਖਰੜਾ ਤਿਆਰ ਕਰਦੇ ਨੇ, ਖਰੜਾ ਤਿਆਰ ਕਰਕੇ ਉਹ ਬਾਦਲ ਦੇ ਰਾਹੀਂ ਇੱਥੇ ਭੇਜਦੇ ਨੇ ਤੇ ਫਿਰ ਇਹ ਕਿਤਾਬਾਂ ਛਪ ਜਾਂਦੀਆਂ ਨੇ। ਕਿਤਾਬਾਂ ਛਪਣ ਤੋਂ ਬਾਅਦ ਫਿਰ ਉਹਨਾਂ ਕੋਲ ਚਲ ਜਾਂਦੀਆਂ, ਉਹ ਫਿਰ ਆਪਣੇ ਵਰਕਰਾਂ ਨੂੰ ਕਿਤਾਬਾਂ ਦਿੰਦੇ ਨੇ, ਤਿਆਰੀ ਕਰਾ ਰਹੇ ਨੇ।
ਯਾਨੀ ਕਿ ਉਰੇ ਆਮ ਨਹੀਂ ਗਈਆਂ ਕਿਤਾਬਾਂ ਤੁਸੀਂ ਕਹਿ ਰਹੇ ਹੋ?
ਨਾ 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 ਨਾ, ਕਿਤੇ ਨਹੀਂ ਬਾਹਰ ਗਈਆਂ, ਇਹ ਕਿਤਾਬਾਂ ਸਿੱਧੀਆਂ ਉੱਥੇ ਗਈਆਂ, ਇੱਕ ਹੋਰ ਨਹੀਂ ਕਿਸੇ ਕੋਲ ਗਈਆਂ। ਮੇਰੇ ਕੋਲ ਵੀ ਨਾਗਪੁਰ ਤੋਂ ਆਈ ਆ। ਉੱਥੇ ਇੱਕ ਨਾਗਪੁਰ ਦਾ ਵਰਕਰ ਹੈ, ਆਰਐਸਐਸ ਦਾ ਵਰਕਰ ਹੈ ਨਾਗਪੁਰ ਦੇ ਵਿੱਚ, ਤੇ ਉਹ ਸਿੱਖ ਦੇ ਨਾਲ ਰਾਹੇ ਬਗਾਹੇ ਅੜਦਾ ਰਹਿੰਦਾ ਸੀ। ਇੱਕ ਦਿਨ ਉਹ ਜ਼ਿਆਦਾ ਉਹਨੇ ਸੋਚਿਆ ਵੀ ਹੁਣ ਤਾਂ ਬਹੁਤ ਚਿਰ ਹੋ ਗਿਆ ਕਿਤਾਬਾਂ ਛਪੀਆਂ ਨੂੰ, ਹੁਣ ਕੀ ਬਣਨਾ। ਉਹ ਸਿੱਖ ਨੂੰ ਕਹਿਣ ਲੱਗਾ ਵੀ ਤੁਹਾਡੇ ਤੇ ਅੜਦਿਆਂ ਮਤਲਬ ਕਿ ਰਾਹੇ ਬਗਾਹੇ ਉਹਦੇ ਨਾਲ ਬਹਿਸ ਕਰ ਵੀ ਤੁਹਾਡੇ ਗੁਰੂ ਇਸ ਤਰ੍ਹਾਂ ਦੇ, ਤੁਹਾਡੇ ਗੁਰੂ ਇਸ ਤਰ੍ਹਾਂ ਦੇ। ਉਹ ਇੱਕ ਦਿਨ ਜ਼ਿਆਦਾ ਅੱਗੇ ਚਲੇ ਗਿਆ। ਹਾਂ, ਜ਼ਿਆਦਾ ਜਦੋਂ ਹੋ ਗਿਆ, ਉਤੇਜਿਤ ਹੋ ਗਿਆ, ਤੇ ਉਹ ਸਿੱਖ ਜਿਹੜਾ ਸੀ ਉਹ ਬਹੁਤ ਉਤੇਜਿਤ ਹੋਇਆ ਅੱਗੋਂ। ਉਹਨੇ ਕਿਹਾ, ਉਹ ਤੂੰ ਇਹ ਕੀ ਕਹਿ ਰਿਹਾ ਸਾਡੇ ਗੁਰੂ ਬਾਰੇ? ਉਹ ਕਹਿੰਦਾ ਸਰਦਾਰ ਜੀ, ਉਹਨੇ ਕਿਹਾ ਮੈਂ ਤੇਰਾ ਸਿਰ ਲਾਹ ਦੂੰਗਾ, ਤੂੰ ਬੋਲਦਾ ਜਿਵੇਂ ਗੁਰੂਆਂ ਦੇ ਖਿਲਾਫ ਬੋਲਦਾ। ਕਹਿੰਦਾ ਮੇਰਾ ਸਿਰ ਤੋਂ ਬਾਅਦ ਮੈਂ ਕੱਟਣਾ, ਇਹ ਬਤਾਓ ਕਿ ਆਪਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ? ਕਹਿੰਦਾ ਹੈ। ਉਸਕੀ ਨਿਯੁਕਤੀ ਕੌਣ ਕਰਦਾ, ਚੋਣ ਕੌਣ ਕਰਦਾ ਉਸਕੀ? ਉਹਨੇ ਕਿਹਾ ਅਸੀਂ ਕਰਦੇ। ਉਹ ਕਿਆ ਕੰਮ ਕਰਤੀ ਹੈ? ਉਹਨੇ ਕਿਹਾ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੀ ਹੈ। ਉਹ ਕੁਛ ਲਿਖਾਤੀ? ਉਹਨੇ ਕਿਹਾ ਬੜੇ ਬੜੇ ਗ੍ਰੰਥ ਲਿਖਾਉਂਦੀ ਹੈ। ਮੈਂ ਕੋਈ ਲੈ ਜਾਊਂ ਤੇ ਕੋਈ ਆਪ ਪਬਲਿਸ਼ ਕਰਾ ਦੇਂਗੇ? ਉਹਨੇ ਕਿਹਾ ਇਸ ਤਰ੍ਹਾਂ ਕਿਉਂ? ਉਹਨਾਂ ਕੋਲ ਬੜੇ ਬੜੇ ਵਿਦਵਾਨ ਨੇ, ਉਹ ਜਦੋਂ ਪੜ੍ਹਨਗੇ ਵੀ ਇਹ ਸਿੱਖ ਧਰਮ ਦੇ ਜਾਂ ਮਾਨਵਤਾ ਦੇ ਭਲੇ ਵਾਸਤੇ ਆਏ ਤੇ ਪਬਲਿਸ਼ ਕਰਾਂਗੇ, ਵਰਨਾ ਨਹੀਂ। ਇਸਕਾ ਮਤਲਬ ਉਹ ਜੋ ਵੀ ਕਰਦੇ ਠੀਕ ਕਰਦੇ ਆ। ਕਹਿੰਦਾ ਹਾਂ।
ਉਹਨੇ ਰੈਫਰੈਂਸ ਦੇ ਤੌਰ ਤੇ ਸਾਹਮਣੇ
ਉਹਨੇ ਫਿਰ ਆਹ ਕਿਤਾਬ ਕੱਢ ਕੇ ਤੇ ਉਹਨੂੰ ਫੜਾਤੀ ਉਹ ਸਿੱਖ ਨੂੰ। ਕਹਿੰਦਾ ਇਹ ਕਿਤਾਬ ਪਹਿਲਾਂ ਪੜ੍ਹੋ ਤੇ ਫਿਰ ਮੇਰਾ ਸਿਰ ਕੱਟਣਾ। ਉਹ ਕਿਤਾਬ ਜਦੋਂ ਸਿੱਖ ਨੇ ਪੜ੍ਹੀ, ਉਹਨੇ ਉਹਦੇ ਕੋਲ ਆਈ, ਉਹਨੇ ਘਰ ਆ ਕੇ ਪੜ੍ਹੀ, ਫਿਰ ਉਹਦੇ ਆ ਕੇ ਜਦੋਂ ਪੜ੍ਹ ਕੇ ਤੇ ਉਹਦੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ। ਉਹ ਸੀ ਸਪੋਕਸਮੈਨ ਅਖਬਾਰ ਦਾ ਪਾਠਕ। ਉਹ ਪਾਠਕ ਹੋਣ ਕਰਕੇ ਮੇਰੀਆਂ ਖਬਰਾਂ ਪੜ੍ਹਦਾ ਰਹਿੰਦਾ ਸੀ। ਉਹਨੇ ਸਰਦਾਰ ਜੋਗਿੰਦਰ ਸਿੰਘ ਦੇ ਰਾਹੀਂ ਮੇਰਾ ਜਿਹੜਾ ਫੋਨ ਸੀ ਉਹ ਲਿਆ। ਮੇਰਾ ਫੋਨ ਲੈ ਕੇ ਤੇ ਫਿਰ ਉਹ ਮੈਨੂੰ ਫੋਨ ਕਰਦਾ। ਮੈਨੂੰ ਫੋਨ ਕਰਕੇ ਤੇ ਫਿਰ ਉਹ ਕਹਿੰਦਾ ਕਿ ਤੇਰੇ ਕੋਲ ਇਸ ਇਸ ਤਰ੍ਹਾਂ ਮੈਂ ਕਿਤਾਬ ਭੇਜ ਰਿਹਾ ਤੇ ਇਹਨੇ ਕਰ। ਮੈਂ ਉੱਥੇ ਅਦਾਲਤ ਵਿੱਚ ਕਿਹਾ ਵੀ ਇਹ ਕਿਤਾਬ ਮੇਰੇ ਕੋਲ ਇਸ ਤਰ੍ਹਾਂ ਆਈ ਹੈ ਤੇ ਇਹ ਤੁਸੀਂ ਜਿਹੜੀ ਹੈ ਛਪਾਈ, ਤੁਸੀਂ ਕਹਿੰਦੇ ਕੋਈ ਨਹੀਂ। ਉਹ ਮੁੜ ਕੇ ਜਦੋਂ ਇਸ ਚੀਜ਼ ਦੀ ਬਹਿਸ ਹੋਈ ਤੇ ਇਸ ਚੀਜ਼ ਦਾ ਜਦੋਂ ਜਵਾਬ ਸਵਾਲ ਹੋਏ ਤੇ ਕੋਈ ਉਹਨਾਂ ਕੋਲ ਜਵਾਬ ਨਹੀਂ। ਸੋ ਮੇਰਾ ਕਹਿਣ ਤੋਂ ਭਾਵ ਆ ਕਿ 16 ਮਾਰਚ 2013 ਤੋਂ ਲੈ ਕੇ, ਇਹ ਤਾਂ ਹੋ ਗਈ ਕੋਰਟ ਦੀ ਗੱਲ 2010 ਦੀ। ਉਸ ਤੋਂ ਬਾਅਦ 16 ਮਾਰਚ 2013 ਨੂੰ day and night TV channel ਤੇ ਲਾਈਵ ਪ੍ਰੋਗਰਾਮ ਉਹਨਾਂ ਦੇ ਸਟੂਡੀਓ ਤੋਂ ਚੱਲਿਆ। Day and night TV channel ਤੇ ਇਹਨਾਂ ਨੇ ਬੰਦ ਕਰਾਤਾ ਇਸ ਕਿਤਾਬ ਨੇ, ਲੇਕਿਨ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਅੱਜ ਤੱਕ ਸ਼੍ਰੋਮਣੀ ਕਮੇਟੀ 'ਚ ਕੌਣ ਕਾਲੇ ਮੂੰਹ ਦੀ ਭੇਡ ਬੈਠੀ ਆ ਜਿਹਨੇ ਮਤਾ ਪਵਾ ਕੇ ਕਿਤਾਬ ਲਿਆਂਦੀ ਆ, ਉਹ ਸਾਹਮਣੇ ਨਹੀਂ ਲਿਆਂਦਾ। ਲੇਕਿਨ ਲਿਆਉਣ ਕਿਵੇਂ? ਕਿਉਂਕਿ ਉਹਨਾਂ ਦੇ ਆਕੇ ਨੇ ਇਹ ਕਿਤਾਬ ਛਪਵਾਈ ਸੀ।
ਹੋਰ ਹੈ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਰੀਆਂ ਕਿਤਾਬਾਂ ਵਾਪਸ ਨਹੀਂ ਹੋਈਆਂ, ਜਿਹੜੀਆਂ ਕਿਤਾਬਾਂ ਜੇ ਕਹੀਏ ਕਿ ਜੋ ਹੈਗੀਆਂ ਵੀ ਨੇ ਬਾਜ਼ਾਰ 'ਚ ਕਹਿ ਲਈਏ ਜਾਂ ਕਹੀਏ ਲੋਕਾਂ ਕੋਲ ਹੈਗੀਆਂ ਨੇ, ਉਹ ਯਾਨੀ ਕਿ ਉਹ ਹਜੇ ਵੀ ਜੇਕਰ ਕੱਲ੍ਹ ਨੂੰ ਕੋਈ ਬੰਦਾ ਜਿਵੇਂ ਉਹਨੇ ਕਿਤਾਬ ਸਾਹਮਣੇ ਰੱਖਤੀ, ਭਾਵੇਂ ਵਾਪਸ ਲੈ ਲਈ ਆ, ਪਰ ਜੇ ਇੱਕ ਵਾਰੀ ਛਪੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਕਿਤਾਬ, ਅੱਜ ਵੀ ਕੋਈ ਨਾ ਕੋਈ ਬੰਦਾ ਜੇ ਕਹੀਏ ਉਸ ਤੱਥਾਂ ਨੂੰ ਸਹੀ ਕਰਨ ਕਰਕੇ ਇਹ ਕਿਤਾਬ ਦਾ ਹਵਾਲਾ ਦੇ ਸਕਦਾ।
ਇਹ ਆਉਣ ਵਾਲੇ 100 150 ਸਾਲ ਨੂੰ ਇਹ ਕਿਤਾਬ ਦਾ ਹਵਾਲਾ ਦੇਣਗੇ, 50 ਸਾਲਾਂ ਨੂੰ ਦੇ ਦੇਣ ਵੀ ਆਹ ਕਿਤਾਬਾਂ ਨੇ ਉਹਨਾਂ ਦੇ ਕੋਲੇ ਪਈਆਂ ਨੇ, ਜਿਨ੍ਹਾਂ ਨੇ ਛਪਵਾਈਆਂ ਉਹਨਾਂ ਦੇ ਕੋਲ ਨੇ ਪਈਆਂ। ਇਹਨਾਂ ਨੇ 300 ਕਿਤਾਬਾਂ ਮਤਾ ਪਾ ਕੇ ਛਪਾਈਆਂ ਨੇ, 296 ਕਿਤਾਬਾਂ ਅਜੇ ਤੱਕ 94 ਕਿਤਾਬਾਂ ਬਾਹਰ ਨੇ, ਤੇ ਉਹ ਕਿਤਾਬਾਂ ਦਾ ਹਵਾਲਾ ਦੇ ਕੇ ਕਹਿਣਗੇ ਵੀ ਆਹ ਕਿਤਾਬਾਂ ਸ਼੍ਰੋਮਣੀ ਕਮੇਟੀ ਨੇ ਛਪਾਈਆਂ ਸੀ, ਤੇ ਸਾਡੇ ਬੱਚਿਆਂ ਕੋਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਵਾਬ ਹੋਊਗਾ? ਇਸ ਕਰਕੇ ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਕਿਤਾਬਾਂ 'ਚ।
ਲਾਸਟ ਜਿਵੇਂ ਤੁਸੀਂ ਹੁਣ ਕਿਹਾ ਵੀ ਮਾਫੀਆਂ ਮੰਗੀਆਂ ਨੇ ਸਾਰਿਆਂ ਨੇ, ਉਹਦੇ 'ਚ ਜਥੇਦਾਰ ਸਾਹਿਬ ਨੂੰ ਤੁਸੀਂ ਪੱਤਰ ਵੀ ਦੇ ਕੇ ਆਏ ਹੋਗੇ, ਉਹਦੇ 'ਚ ਹੁਣ ਅੱਗੇ ਦੀ ਭੂਮਿਕਾ ਕੀ ਰਹਿਣ ਵਾਲੀ ਹੈ? ਲੱਗਦਾ ਤੁਹਾਨੂੰ ਵੀ ਕਾਰਵਾਈ ਹੋਏਗੀ?
ਕਾਰਵਾਈ ਨਹੀਂ ਹੋਣ ਦਾ ਮਤਲਬ ਕਿ ਸਾਨੂੰ ਲੱਛਣ ਨਹੀਂ ਦੀਂਹਦੇ ਕਾਰਵਾਈ ਹੋਏਗੀ, ਲੇਕਿਨ ਇਸੇ ਕਰਕੇ ਤਾਂ ਅਸੀਂ ਉਹਨਾਂ ਨੂੰ ਜਿਹੜਾ ਚੇਤਾਵਨੀ ਪੱਤਰ ਦੇ ਕੇ ਆਏ ਜਥੇਦਾਰ ਨੂੰ ਵੀ ਜੇ ਹੁਣ ਵੀ ਤੁਸੀਂ ਇੰਨੇ ਵੱਡੇ ਸਬੂਤ ਦੇਣ ਤੋਂ ਬਾਅਦ ਜਿਹੜਾ ਤੁਸੀਂ ਇਹਨਾਂ ਨੂੰ ਮੰਡਾ ਮੰਡਾ ਪਾ ਕੇ ਜੇ ਮਾਫ ਕਰਤਾ, ਜੇ ਗੁੰਗਲੋਂ ਦੀ ਮਿੱਟੀ ਝਾੜਤੀ, ਤੇ ਫਿਰ ਤੁਹਾਡਾ ਵੀ ਜਲੂਸ ਜਿਹੜਾ ਉਹ ਨਿਕਲੂਗਾ। ਅਸੀਂ ਆਪਣੀ ਚੇਤਾਵਨੀ ਦੇ ਆਏ ਹਾਂ, ਹੁਣ ਅੱਗੋਂ ਉਹ ਕੀ ਕਰਦੇ ਨੇ ਇਹ ਸਮਾਂ ਦੱਸੇਗਾ।
ਖੈਰ, ਦੇਖਿਆ ਜਾਵੇ ਹਮੇਸ਼ਾ ਹੀ ਜਦੋਂ ਇਸ ਤਰ੍ਹਾਂ ਦੀ ਸਮੱਗਰੀ ਛਪਦੀ ਹੈ ਤਾਂ ਉਹਦੇ ਮਾਇਨੇ ਬਹੁਤ ਦੂਰ ਤੱਕ ਜਾਂਦੇ ਨੇ, ਤੇ ਉਹੀ ਬਲਦੇਵ ਸਿਰਸਾ ਹੋਰਾਂ ਦੀ ਚਿੰਤਾ ਵੀ ਕੱਲ੍ਹ ਨੂੰ ਆਉਂਦੇ ਸਮੇਂ ਦੇ ਦੌਰਾਨ ਜਦੋਂ ਜਿਹੜੀ ਆਉਂਦੀਆਂ ਪੀੜ੍ਹੀਆਂ ਨੇਗੀਆਂ ਜਾਂ ਫਿਰ ਜਦੋਂ ਵਾਦ ਵਿਵਾਦ ਹੋਣਗੇ ਕਿਸੇ ਵੀ ਮਸਲਿਆਂ ਨੂੰ ਲੈ ਕੇ, ਤਾਂ ਜੇਕਰ ਇਹੋ ਜਿਹੀਆਂ ਕਿਤਾਬਾਂ ਦੇ ਰੈਫਰੈਂਸ ਦਿੱਤੇ ਜਾਂਦੇ ਨੇ ਤਾਂ ਉਹ ਸਿੱਖ ਇਤਿਹਾਸ ਨੂੰ ਢਾਹ ਲਾਉਂਦੀਆਂ ਨੇ। ਇਸ ਕਰਕੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਜਾਂ ਬਾਕੀ ਜਿਹੜੇ ਹੁਣ ਉਹਨਾਂ ਦੇ ਨਾਲ ਹੈ ਜਾਂ ਨਹੀਂ ਹੈਗੇ, ਪਰ ਜੇਕਰ ਉਹ ਮਾਫੀ ਮੰਗਣ ਗਏ ਨੇ ਤਾਂ ਜਥੇਦਾਰ ਸਾਹਿਬ ਸਖਤ ਸਜ਼ਾਵਾਂ ਉਹਨਾਂ ਨੂੰ ਦੇਣ। ਸੀਨੀਅਰ ਵੀਡੀਓ ਨੂੰ ਮਿੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.